ਕਾਸ ਆਪਰੇਸ਼ਨ ਕਰਨ ਆ ਰਹੇ ਹਾਂ, ਜੋ ਕਿ ਸਾਡਾ ਇਹ ਡਰੱਗ ਹੌਟਸਪੌਟ ਹੈ। ਤਕਰੀਬਨ ਇੱਥੇ ਇਹ ਬਸਤੀ ਵਿੱਚ 20 ਤੋਂ 25 ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਹਰੇਕ ਮੈਂਬਰ ਤੇ NDPS ਦੇ 5, 7, 7, 10, 10 ਪਰਚੇ ਦਰਜ ਨੇ। ਤੇ ਉਸ ਦਾ ਜਿਹੜਾ ਮੁੱਖ ਮੰਤਵ ਇਹ ਆ ਵੀ ਜਿਹੜੇ ਬੈਡ ਐਲੀਮੈਂਟਸ ਨੇ, ਜਿਹੜੇ ਇਹ ਨਸ਼ਾ ਤਸਕਰ ਨੇ, ਵੀ ਇਹਨਾਂ ਨੂੰ ਅਸੀਂ ਨਸ਼ਾ ਵੇਚਣ ਤੋਂ ਰੋਕਣਾ ਤੇ ਇਹਨਾਂ ਦਾ ਜਿਹੜਾ ਇਹਨਾਂ ਨੂੰ ਸਿਰ ਨਹੀਂ ਚੱਕਣ ਦੇਣਾ, ਤਾਂ ਜੋ ਜਿਹੜੇ ਆਮ ਪਬਲਿਕ ਆ ਉਹ ਉਹਨਾਂ 'ਚ ਵਿਸ਼ਵਾਸ ਬਣਿਆ ਰਹੇ ਕਿ ਜਿਹੜੀ ਪੰਜਾਬ ਪੁਲਿਸ ਆ ਜਿਹੜੀ ਉਹ ਇਹ ਨਸ਼ਿਆਂ ਦੇ ਵਿਰੁੱਧ ਵਧੀਆ ਕੰਮ ਕਰ ਰਹੀ ਆ। ਅੱਜ ਅਸੀਂ ਤਕਰੀਬਨ 5 ਤੋਂ 7 ਜਿਹੜੇ ਸ਼ੱਕੀ ਮੋਟਰਸਾਈਕਲ ਕਾਬੂ ਕੀਤੇ ਆ ਤੇ 5-4 ਜਿਹੜੇ ਅਸੀਂ ਆਪਣਾ ਸ਼ੱਕੀ ਬੰਦੇ ਵੀ ਅੱਜ ਚੈੱਕ ਕੀਤੇ ਆ। ਦੇਖੋ, ਲੋਕਾਂ ਨੂੰ ਅਪੀਲ ਇਹੀ ਕਰਦੇ ਆ ਵੀ ਜਿਹੜਾ ਇਹ ਨਸ਼ਾ ਵੇਚਦਾ ਵਾ ਕੋਈ ਵੀ, ਉਹਦੀ ਬੇਖੌਫ ਹੋ ਕੇ, ਬੇਝਿਜਕ ਹੋ ਕੇ ਪੰਜਾਬ ਪੁਲਿਸ ਨੂੰ, ਸਾਨੂੰ ਧੂਰੀ DSP, SHO Dhuri, ਇਹਨਾਂ ਨੂੰ ਇਨਫੋਰਮੇਸ਼ਨ ਦੇਣ, ਤਾਂ ਜੋ ਜਿਹੜੀ ਜਵਾਨੀ ਆ ਪੰਜਾਬ ਦੀ, ਤੁਹਾਨੂੰ ਪਤਾ ਵੀ ਇਹ ਬੜਾ ਕਈ ਘਰਾਂ ਦਾ ਬਹੁਤ ਬੁਰਾ ਹਾਲ ਹੈ, ਜੋ ਕਿ ਨੌਜਵਾਨ ਜਿਹੜਾ ਨਸ਼ਿਆਂ 'ਚ ਫਸ ਚੁੱਕੇ ਨੇ, ਉਹਨਾਂ ਨੂੰ ਅਸੀਂ ਤਾੜਨਾ ਵੀ ਕਰਦੇ ਹਾਂ ਨਸ਼ਾ ਸਮਗਲਰਾਂ ਨੂੰ ਵੀ ਤੁਹਾਨੂੰ ਜੇਲ੍ਹ ਤਾਂ ਅਸੀਂ ਭੇਜਾਂਗੇ ਹੀ ਭੇਜਾਂਗੇ, ਜਿਹੜਾ ਤੁਸੀਂ ਨਸ਼ਿਆਂ ਤੋਂ ਜਿਹੜੀ ਇਹ ਪ੍ਰੋਪਰਟੀ ਬਣਾਈ ਆ ਗੈਰ ਕਾਨੂੰਨੀ, ਉਹਨੂੰ ਢਾਵਾਂਗੇ ਵੀ। ਦੇਖੋ, ਜਿੱਦਾਂ punjab sarkar ਵੱਲੋਂ ਬੜਾ ਜਿਹੜਾ ਅਹਿਮ ਜਿਹੜਾ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਮਾਨਯੋਗ ਸਾਡੇ DGP ਸਾਹਿਬ ਅਤੇ ਸ਼੍ਰੀ ਸਰਤਾਜ ਸਿੰਘ ਚਾਹਲ IPS SSP Sangrur ਵੱਲੋਂ ਅੱਜ ਅਸੀਂ ਧੂਰੀ ਵਿਖੇ ਇੱਕ ਜਿਹੜੀ ਆ ਬਸਤੀ ਆ, ਉੱਥੇ ਕਾਸ ਆਪਰੇਸ਼ਨ ਕਰਨ ਆ ਰਹੇ ਹਾਂ, ਜੋ ਕਿ ਸਾਡਾ ਇਹ ਡਰੱਗ ਹੌਟਸਪੌਟ ਹੈ। ਤਕਰੀਬਨ ਇੱਥੇ ਇਹ ਬਸਤੀ ਵਿੱਚ 20 ਤੋਂ 25 ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਹਰੇਕ ਮੈਂਬਰ ਤੇ NDPS ਦੇ 5, 7, 7, 10, 10 ਪਰਚੇ ਦਰਜ ਨੇ। ਤੇ ਅੱਜ ਮੈਂ SPD Sangrur, ਮੇਰੇ ਨਾਲ DSP Dhuri Daman ਜੀ, SHO Dhuri, ਸਦਰ ਧੂਰੀ, ਸਿਟੀ ਧੂਰੀ ਤੇ ਹੋਰ ਸਾਡੀ ਜ਼ਿਲ੍ਹੇ ਦੀ ਤਕਰੀਬਨ 150 ਤੋਂ 200 ਜਿਹੜੇ ਅਸੀਂ ਜਵਾਨ ਵਿੱਚ ਇਨਕਲੂਡਿੰਗ ਲੇਡੀ ਸਟਾਫ ਅੱਜ ਇਸ ਬਸਤੀ ਦੀ ਆਪਣਾ ਕਾਸ ਆਪਰੇਸ਼ਨ ਕਰਨ ਆਏ ਹਾਂ। ਇਸ ਦਾ ਮੁੱਖ ਮਕਸਦ ਇਹ ਆ ਵੀ ਜਦੋਂ ਅਸੀਂ ਇਹ ਕਾਸ ਆਪਰੇਸ਼ਨ ਕਰਦੇ ਹਾਂ ਤਾਂ ਸਾਰਾ ਅਸੀਂ ਏਰੀਆ ਜਿਹੜਾ ਹੈਗਾ ਇਹ ਨਾਕਾਬੰਦੀ ਕਰਕੇ ਪੂਰਾ ਬਲੋਕ ਕਰਦੇ ਹਾਂ ਅਤੇ ਫਿਰ ਵੱਖਰੀਆਂ ਸਰਚ ਟੀਮਾਂ ਬਣਾ ਕੇ ਜਿਹੜੇ ਸਾਡੇ ਹੌਟਸਪੌਟ ਸ਼ੱਕੀ ਘਰ ਹੁੰਦੇ ਨੇ, ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਦੀ ਅਸੀਂ ਤਲਾਸ਼ੀ ਕਰਦੇ ਹਾਂ, ਤਲਾਸ਼ੀ ਬੰਦ ਕਰਦੇ ਹਾਂ। ਤੇ ਉਸ ਦਾ ਜਿਹੜਾ ਮੁੱਖ ਮੰਤਵ ਇਹ ਆ ਵੀ ਜਿਹੜੇ ਬੈਡ ਐਲੀਮੈਂਟਸ ਨੇ, ਜਿਹੜੇ ਇਹ ਨਸ਼ਾ ਤਸਕਰ ਨੇ, ਵੀ ਇਹਨਾਂ ਨੂੰ ਅਸੀਂ ਨਸ਼ਾ ਵੇਚਣ ਤੋਂ ਰੋਕਣਾ ਤੇ ਇਹਨਾਂ ਦਾ ਜਿਹੜਾ ਇਹਨਾਂ ਨੂੰ ਸਿਰ ਨਹੀਂ ਚੱਕਣ ਦੇਣਾ, ਤਾਂ ਜੋ ਜਿਹੜੇ ਆਮ ਪਬਲਿਕ ਆ ਉਹ ਉਹਨਾਂ 'ਚ ਵਿਸ਼ਵਾਸ ਬਣਿਆ ਰਹੇ ਕਿ ਜਿਹੜੀ ਪੰਜਾਬ ਪੁਲਿਸ ਆ ਜਿਹੜੀ ਉਹ ਇਹ ਨਸ਼ਿਆਂ ਦੇ ਵਿਰੁੱਧ ਵਧੀਆ ਕੰਮ ਕਰ ਰਹੀ ਆ। ਅੱਜ ਅਸੀਂ ਤਕਰੀਬਨ 5 ਤੋਂ 7 ਜਿਹੜੇ ਸ਼ੱਕੀ ਮੋਟਰਸਾਈਕਲ ਕਾਬੂ ਕੀਤੇ ਆ ਤੇ 5-4 ਜਿਹੜੇ ਅਸੀਂ ਆਪਣਾ ਸ਼ੱਕੀ ਬੰਦੇ ਵੀ ਅੱਜ ਚੈੱਕ ਕੀਤੇ ਆ, ਰਾਉਂਡ ਅਪ ਵੀ ਕੀਤੇ ਆ ਤੇ ਅੱਗੇ ਜੋ ਉਹਨਾਂ ਤੋਂ ਕੋਈ ਰਿਕਵਰੀ ਹੁੰਦੀ ਆ, ਉਹ ਤੁਹਾਨੂੰ ਬਾਅਦ 'ਚ ਦੇ ਦਿੱਤੀ ਜਾਊ।
ਸਰ, ਅੱਜ ਕਿੰਨੇ ਘਰਾਂ ਦੇ ਜਿਹੜੇ ਨੋਟਿਸ ਲਗਾਏ ਗਏ ਨੇ?
ਅੱਜ ਅਸੀਂ ਇੱਥੇ ਇੱਕ ਤੁਸੀਂ ਦੇਖ ਹੀ ਰਹੇ ਹੋ ਕਿ ਸ਼ੰਭੂ ਹੈ, ਜੋ ਕਾਫੀ ਉਹਨਾਂ ਦੇ NDPS ਦੇ ਪਰਚੇ ਨੇ ਤੇ ਉਹਦੇ ਤੇ ਅੱਜ ਅਸੀਂ ਉਹਦੇ ਘਰੇ ਆ ਜਿਹੜਾ ਜੋ ਕੰਪੀਟੈਂਟ ਅਥਾਰਟੀ ਉਹਦੀ ਪ੍ਰਾਪਰਟੀ, ਜਿਹੜਾ ਆਪਣਾ ਘਰ ਹੈਗਾ, ਉਹਨੂੰ ਫਰੀਜ਼ ਕਰਨ ਵਾਸਤੇ ਨੋਟਿਸ ਲਾਇਆ ਹੈ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਦੇਖੋ, ਲੋਕਾਂ ਨੂੰ ਅਪੀਲ ਇਹੀ ਕਰਦੇ ਹਾਂ ਵੀ ਜਿਹੜਾ ਇਹ ਨਸ਼ਾ ਵੇਚਦਾ ਵਾ ਕੋਈ ਵੀ, ਉਹਦੀ ਬੇਖੌਫ ਹੋ ਕੇ, ਬੇਝਿਜਕ ਹੋ ਕੇ ਪੰਜਾਬ ਪੁਲਿਸ ਨੂੰ, ਸਾਨੂੰ ਧੂਰੀ DSP, SHO Dhuri, ਇਹਨਾਂ ਨੂੰ ਇਨਫੋਰਮੇਸ਼ਨ ਦੇਣ, ਤਾਂ ਜੋ ਜਿਹੜੀ ਜਵਾਨੀ ਆ ਪੰਜਾਬ ਦੀ, ਤੁਹਾਨੂੰ ਪਤਾ ਵੀ ਇਹ ਬੜਾ ਕਈ ਘਰਾਂ ਦਾ ਬਹੁਤ ਬੁਰਾ ਹਾਲ ਹੈ, ਜੋ ਕਿ ਨੌਜਵਾਨ ਜਿਹੜਾ ਨਸ਼ਿਆਂ 'ਚ ਫਸ ਚੁੱਕੇ ਨੇ। ਉਹਨਾਂ ਨੂੰ ਅਸੀਂ ਤਾੜਨਾ ਵੀ ਕਰਦੇ ਹਾਂ ਨਸ਼ਾ ਸਮਗਲਰਾਂ ਨੂੰ ਵੀ ਤੁਹਾਨੂੰ ਜੇਲ੍ਹ ਤਾਂ ਅਸੀਂ ਭੇਜਾਂਗੇ ਹੀ ਭੇਜਾਂਗੇ, ਜਿਹੜਾ ਤੁਸੀਂ ਨਸ਼ਿਆਂ ਤੋਂ ਜਿਹੜੀ ਇਹ ਪ੍ਰਾਪਰਟੀ ਬਣਾਈ ਆ ਗੈਰ ਕਾਨੂੰਨੀ, ਉਹਨੂੰ ਢਾਵਾਂਗੇ ਵੀ ਅਤੇ ਜਿਹੜਾ ਉਹਨੂੰ ਫਰੀਜ਼ ਕਰਕੇ ਉਹਨੂੰ ਜਿਹੜੀ ਕੁਰਕੀ ਵੀ ਕਰਾਂਗੇ। Thank you, ਜੈ ਹਿੰਦ।